ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
America ਦੇ ਰਾਸ਼ਟਰਪਤੀ ਅਹੁਦੇ ਦੇ ਦਾਅਵੇਦਾਰ ਡੋਨਾਲਡ ਟਰੰਪ ਦਾ ਮਸ਼ਹੂਰ ਉਦਯੋਗਪਤੀ ਐਲੋਨ ਮਸਕ ਨਾਲ ਇੰਟਰਵਿਊ ਪ੍ਰਸਾਰਿਤ ਕੀਤਾ ਗਿਆ। ਇਸ ਇੰਟਰਵਿਊ ਤੋਂ ਬਾਅਦ ਚਰਚਾ ਸ਼ੁਰੂ ਹੋ ਗਈ ਹੈ ਕਿ ਜੇਕਰ ਡੋਨਾਲਡ ਟਰੰਪ ਰਾਸ਼ਟਰਪਤੀ ਚੋਣ ਜਿੱਤ ਜਾਂਦੇ ਨੇ ਤਾਂ ਐਲੋਨ ਮਸਕ ਨੂੰ ਕੋਈ ਅਹਿਮ ਜ਼ਿੰਮੇਵਾਰੀ ਮਿਲ ਸਕਦੀ ਹੈ। ਇਸ ਇੰਸਟੀਚਿਊਟ 'ਚ ਮਸਕ ਅਤੇ ਟਰੰਪ ਵਿਚਾਲੇ ਗੈਰ ਕਾਨੂੰਨੀ ਪ੍ਰਵਾਸੀਆਂ, ਤੀਜਾ ਵਿਸ਼ਵ ਯੁੱਧ, ਟਰੰਪ ਦੇ ਹਮਲੇ ਆਦਿ ਮੁੱਦਿਆਂ ਤੇ ਚਰਚਾ ਹੋਈ ਹੈ। ਦਰਅਸਲ ਇੰਟਰਵਿਊ ਦੌਰਾਨ ਐਲੋਨ ਮਸਕ ਨੇ ਕਿਹਾ ਹੈ ਕਿ ਮੈਂ ਚਾਹੁੰਦਾ ਹਾਂ ਕਿ ਸਰਕਾਰੀ ਖਜ਼ਾਨਿਆਂ ਦੇ ਪ੍ਰਬੰਧਕਾਂ ਵਿੱਚ ਸਰਕਾਰ ਦੀ ਮਦਦ ਕਰਾਂ। ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਇੱਕ ਕਮਿਸ਼ਨ ਬਣਾਉਣਾ ਚਾਹੀਦਾ ਹੈ ਜੋ ਟੈਕਸ ਦਾਤਾਵਾਂ ਦੇ ਪੈਸੇ ਦੇ ਸਹੀ ਖਰਚੇ ਦਾ ਧਿਆਨ ਰੱਖੇ। ਮੈਨੂੰ ਅਜਿਹੇ ਕਮਿਸ਼ਨ ਦੀ ਸਹਾਇਤਾ ਕਰਨ ਵਿੱਚ ਬਹੁਤ ਖੁਸ਼ੀ ਹੋਵੇਗੀ। ਮਸਕ ਦੇ ਬਿਆਨ ਤੇ ਸਾਬਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਉਹ ਇਸ ਪ੍ਰਸਤਾਵ ਤੇ ਵਿਚਾਰ ਕਰਕੇ ਖੁਸ਼ ਹੋਣਗੇ। ਇਸ ਚਰਚਾ ਤੋਂ ਬਾਅਦ ਸੋਸ਼ਲ ਮੀਡੀਆ ਚਰਚਾ ਸ਼ੁਰੂ ਹੋ ਗਈ ਹੈ ਕਿ ਜੇਕਰ ਟਰੰਪ ਸੱਤਾ 'ਚ ਆਉਂਦੇ ਨੇ ਤਾਂ ਉਹਨਾਂ ਦੀ ਸਰਕਾਰ 'ਚ ਐਲੋਨ ਮਸਕ ਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਐਕਸ ਤੇ ਦਿਖਾਏ ਗਏ ਅੰਕੜਿਆਂ ਮੁਤਾਬਿਕ ਦਸ ਲੱਖ ਤੋਂ ਵੱਧ ਲੋਕ ਇੰਟਰਵਿਊ ਨੂੰ ਸੁਣ ਰਹੇ ਨੇ। ਟਰੰਪ ਨੇ ਲੋਕਾਂ ਦੀ ਗਿਣਤੀ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਇਸ ਇੰਟਰਵਿਊ ਦਾ ਮਕਸਦ ਟਰੰਪ ਦੀ ਪਿਛੜ ਰਹੀ ਮੁਹਿੰਮ ਨੂੰ ਮੁੜ ਸੁਰਜੀਤ ਕਰਨਾ ਹੈ, ਕਿਉਂਕਿ ਓਪੀਨੀਅਨ ਪੋਲ ਵਿੱਚ ਉਹਨਾਂ ਦੀ ਡੈਮੋਕ੍ਰੇਟਿਕ ਵਿਰੋਧੀ ਉਪ ਪ੍ਰਧਾਨ ਕਮਲਾ ਹੈਰਿਸ ਅੱਗੇ ਹੋ ਗਈ ਹੈ। ਟਰੰਪ ਦੀ ਮੁਹਿੰਮ ਤੇ ਮਸਕ ਨਾਲ ਗੱਲਬਾਤ ਨੂੰ ਸਦੀ ਦਾ ਇੰਟਰਵਿਊ ਦੱਸਿਆ। ਮਸਕ ਨੇ ਭਾਸ਼ਣ ਤੋਂ ਪਹਿਲਾਂ ਇੱਕ ਪੋਸਟ ਵਿੱਚ ਕਿਹਾ ਕਿ ਇਹ ਗੈਰ ਲਿਖਤ ਹੈ, ਵਿਸ਼ੇ ਦੀ ਕੋਈ ਸੀਮਾ ਨਹੀਂ ਹੈ, ਇਸ ਲਈ ਇਹ ਬਹੁਤ ਮਨੋਰੰਜਕ ਹੋਵੇਗਾ। ਉੱਨੀ ਅਗਸਤ ਨੂੰ ਪੂਰੇ ਵਿਸ਼ਵ ਭਰ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾਵੇਗਾ। ਇਸ ਤਿਉਹਾਰ ਨੂੰ ਲੈ ਕੇ ਭੈਣਾਂ ਨੂੰ ਕਾਫੀ ਚਾਅ ਹੁੰਦਾ ਹੈ। ਉੱਥੇ ਹੀ ਇਸ ਤਿਉਹਾਰ ਦੇ ਵਿੱਚ ਪੋਸਟ ਆਫਿਸ ਵਿਭਾਗ ਇੱਕ ਅਹਿਮ ਭੂਮਿਕਾ ਨਿਭਾਉਂਦਾ ਹੈ। ਭੈਣਾਂ ਪੋਸਟ ਆਫਿਸ ਵਿੱਚ ਆ ਕੇ ਰੱਖੜੀ ਪੋਸਟ ਉੱਤੇ ਕੋਰੀਅਰ ਕਰਵਾਉਂਦੀਆਂ ਨੇ। ਪੋਸਟ ਆਫਿਸ ਵਿਭਾਗ ਦੇ ਵੱਲੋਂ ਉਹ ਰੱਖੜੀ ਸਮੇਂ ਸਿਰ ਪਹੁੰਚਾਉਣ ਦੀ ਜ਼ਿੰਮੇਵਾਰੀ ਚੁੱਕਦਾ ਹੈ। ਇਸ ਨੂੰ ਲੈ ਕੇ ਸਾਡੀ ਟੀਮ ਅੰਮ੍ਰਿਤਸਰ ਦੇ ਮੁੱਖ ਹੈੱਡ ਆਫਿਸ ਅੰਮ੍ਰਿਤਸਰ ਪਹੁੰਚੀ ਹੈ, ਜਿੱਥੇ ਅਸੀਂ ਸੀਨੀਅਰ ਪੋਸਟ ਮਾਸਟਰ ਹਰਜਿੰਦਰ ਸਿੰਘ ਲਹਿਰੀ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦੱਸਿਆ ਕਿ ਇਸ ਵਾਰ ਉਹਨਾਂ ਦੇ ਵੱਲੋਂ ਭੈਣਾਂ ਦੇ ਲਈ ਖਾਸ ਤਿਆਰੀਆਂ ਕੀਤੀਆਂ ਗਈਆਂ ਨੇ।
ਪੋਸਟ ਆਫਿਸ ਜੀਪੀਓ ਦੇ ਵਿੱਚ ਆਈ ਹਾਂ, ਅੰਮ੍ਰਿਤਸਰ ਜੀਪੀਓ 'ਚ ਆਪਣੀ ਰੱਖੜੀ ਆਪਣੇ ਬ੍ਰਦਰ ਨੂੰ ਸੈਂਡ ਕਰਨ ਲਈ ਆਈ ਸੀ ਔਰ ਮੈਂ ਹਰ ਵਾਰੀ ਪੋਸਟ ਆਫਿਸ ਦੀ ਹੀ ਸਰਵਿਸ ਲੈਂਦੀ ਹਾਂ, because ਮੈਨੂੰ ਇਹਨਾਂ 'ਤੇ ਟਰਸਟ ਹੈ ਕਿ ਮੇਰੀ ਸੇਫਲੀ ਔਰ ਟਾਈਮਲੀ ਮੇਰੀ ਰੱਖੜੀ ਪਹੁੰਚਦੀ ਹੈ। ਔਰ ਮੈਂ ਅੱਜ ਵੀ ਇਸੇ ਚੀਜ਼ ਲਈ ਆਈ ਸੀ। ਮੈਂ ਅੰਮ੍ਰਿਤਸਰ ਤੋਂ ਹੀ ਬਿਲੋਂਗ ਕਰਦੀ ਹਾਂ ਔਰ ਵੈਸੇ ਤਾਂ ਮੇਰੇ ਹੋਰ ਵੀ ਕੋਲ ਵੀ ਪੋਸਟ ਆਫਿਸ ਹੈਗੇ ਨੇ, ਮੈਂ ਉੱਥੋਂ ਵੀ ਸਰਵਿਸ ਲੈ ਸਕਦੀ ਸੀ, ਬਟ ਮੈਂ ਚਲੋ ਮੈਨੂੰ ਲੱਗਾ ਕਿ ਜੀ ਪੀ ਓ ਤੋਂ ਥੋੜ੍ਹਾ ਜਿਹਾ ਜਰਾ ਮੈਨੂੰ, ਮੈਂ ਅੱਗੇ ਵੀ ਮੋਸਟਲੀ ਇੱਥੇ ਹੀ ਆਉਂਦੀ ਹਾਂ। ਵੈਸੇ ਤਾਂ ਡਿਪਾਰਟਮੈਂਟ ਦੀਆਂ ਸਰਵਿਸਿਜ਼ ਹਰ ਜਗ੍ਹਾ ਸੇਮ ਹੀ ਨੇ ਔਰ ਸਾਨੂੰ ਬੜੀਆਂ ਅੱਛੀਆਂ ਸਰਵਿਸਿਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਹੁਣ ਇਹ ਮੇਰੇ ਹੱਥ ਵਿੱਚ ਐਨਵੈਲਪ ਹੈ, ਇਹ ਸਪੈਸ਼ਲੀ ਰੱਖੜੀ ਵਾਸਤੇ ਹੀ ਇਹਨਾਂ ਨੇ ਆਪਣਾ ਇੰਟਰੋਡਿਊਸ ਕੀਤੇ ਹੋਏ ਨੇ। ਐਨਵੈਲਪ ਨੇ, ਇਹ ਪੰਦਰਾਂ ਰੁਪਏ ਦਾ ਐਨਵੈਲਪ ਹੈ। ਇਸ ਤੋਂ ਇਲਾਵਾ ਸਾਡੇ ਕੋਲ ਬੋਕਸਿਸ ਵੀ ਨੇ। ਅਗਰ ਸਾਡਾ ਸਮਾਨ ਜ਼ਿਆਦਾ ਹੈ ਤਾਂ ਅਸੀਂ ਉਹ ਬੋਕਸਿਸ ਦੇ ਵਿੱਚ ਪੈਕ ਕਰਕੇ ਭੇਜ ਸਕਦੇ ਹਾਂ। ਉਹ ਵੀ ਫਿਫਟੀ ਰੁਪੀਸ ਦਾ ਬੋਕਸ ਹੈ ਔਰ ਦੋਨੋਂ ਮੇਰੇ ਨਾਲ ਇਹਨਾਂ ਦੀ ਮੇਨ ਖਾਸੀਅਤ ਹੈ ਕਿ ਇਹ ਦੋਨੋਂ ਵਾਟਰਪਰੂਫ ਨੇ। ਅਗਰ ਸਾਡੀ ਰੇਨ ਜਾਂ ਸੀਲਨ ਦੀ ਵਜ੍ਹਾ ਨਾਲ ਕੋਈ ਡੈਮੇਜ ਨਹੀਂ ਇਹਨਾਂ ਨੂੰ ਹੁੰਦਾ, ਪਾਣੀ ਵਗੈਰਾ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ। ਔਰ ਪੋਸਟ ਆਫਿਸ ਨੇ ਇੱਕ ਬੜਾ ਅੱਛਾ ਮਤਲਬ ਇਹ ਇੱਕ ਸਟੈਪ ਚੁੱਕਿਆ ਵਾ ਕਿ ਭੈਣ ਭਰਾਵਾਂ ਦੇ ਇਸ ਤਿਉਹਾਰ 'ਤੇ ਉਹਨਾਂ ਨੇ ਇੱਕ ਖਾਸ ਸਾਨੂੰ ਇੱਕ ਸਰਵਿਸ ਦਿੱਤੀ ਹੈ ਕਿ ਸਾਡੀਆਂ ਸਾਡੇ ਭਰਾਵਾਂ ਤੱਕ ਟਾਈਮ ਸਿਰ ਰੱਖੜੀਆਂ ਪਹੁੰਚਣ ਅਤੇ ਭੈਣ ਭਰਾਵਾਂ ਦਾ ਇਹ ਤਿਉਹਾਰ ਬੜੀ ਅੱਛੀ ਤਰ੍ਹਾਂ ਮਨਾਇਆ ਜਾ ਸਕੇ।
ਕਿੰਨਾ ਰਿਸ਼ਤਾ ਕਹਿੰਦੇ ਕਿ ਮਜ਼ਬੂਤ ਹੁੰਦਾ ਜਾਂਦਾ ਰਕਸ਼ਾ ਬੰਧਨ ਵਾਲਾ?
ਹਾਂਜੀ, ਬਿਲਕੁਲ ਬਿਲਕੁਲ। ਭੈਣ ਭਰਾ ਦਾ ਰਿਸ਼ਤਾ ਇੱਕ ਐਸਾ ਰਿਸ਼ਤਾ ਹੈ ਜਿਹੜਾ ਕਿ ਇੱਕ ਬੜਾ ਮਜ਼ਬੂਤ ਰਿਸ਼ਤਾ ਆਪਾਂ ਨੇ। ਭੈਣਾਂ ਭਰਾਵਾਂ ਦੀ ਲੰਮੀ ਉਮਰ ਵਾਸਤੇ ਕਾਮਨਾ ਕਰਦੀਆਂ ਨੇ, ਭਰਾ ਵੀ ਆਪਣੀ ਭੈਣਾਂ ਨੂੰ ਹਰ ਸਾਰੀ ਉਮਰ ਉਹਨਾਂ ਦੀ ਮਤਲਬ ਰਕਸ਼ਾ ਕਰਨ ਵਾਸਤੇ ਇੱਕ ਇਹ ਤਿਉਹਾਰ ਬੇਸਿਕ ਇਹਦੇ ਪਿੱਛੇ ਇਹੀ ਹੈ ਕਿ ਭੈਣਾਂ ਨੇ ਭਰਾਵਾਂ ਦੀ ਰਕਸ਼ਾ ਕਰਨੀ ਹੈ ਔਰ ਭੈ ਭੈਣਾਂ ਮਤਲਬ ਆਪਣੀਆਂ ਭੈ ਭਰਾਵਾਂ ਦੇ ਲੰਮੀ ਉਮਰ ਵਾਸਤੇ ਦੁਆ ਕਰਦੀਆਂ ਨੇ। ਔਰ ਪੋਸਟ ਆਫਿਸ ਨੇ ਇੱਕ ਸਾਨੂੰ ਇੱਕ ਲਿੰਕ ਬਣਾਇਆ ਸਾਨੂੰ ਜੋੜਨ ਦਾ ਔਰ ਮੈਂ ਬਹੁਤ ਤਾਰੀਫ ਕਰਦੀ ਹਾਂ ਪੋਸਟ ਆਫਿਸ ਦੀ ਇਸ ਚੀਜ਼ ਵਾਸਤੇ ਕਿ ਉਹਨਾਂ ਨੇ ਬੜਾ ਅੱਛਾ ਇੱਕ ਉਪਰਾਲਾ ਕੀਤਾ ਹੋਇਆ ਇਸ ਚੀਜ਼ ਵਾਸਤੇ ਜੀ।
ਪੋਸਟ ਮਾਸਟਰ ਅੰਮ੍ਰਿਤਸਰ ਜੀਪੀ 'ਚ ਕੰਮ ਕਰ ਰਿਹਾ ਹੈਗਾ।
ਸਰ, ਕੀ ਕੀ ਉਪਰਾਲੇ ਕੀਤੇ ਗਏ ਰਕਸ਼ਾ ਬੰਧਨ ਲੈ ਕੇ ਤੁਹਾਡੇ ਵੱਲੋਂ ਜੀ?
ਡਿਪਾਰਟਮੈਂਟ ਪੋਸਟ ਨੇ ਇਹਦੇ ਵਾਸਤੇ ਬਹੁਤ ਜ਼ਿਆਦਾ ਉਪਰਾਲੇ ਕੀਤੇ ਆ। ਇਹ ਪਹਿਲਾਂ ਦੋ ਮਹੀਨੇ ਪਹਿਲਾਂ ਹੀ ਐਡਵਾਂਸ ਤਿਆਰੀ ਸ਼ੁਰੂ ਹੀ ਕਰ ਦਿੰਦੇ ਹੈਗੇ ਆ। ਅਸੀਂ ਸਭ ਤੋਂ ਪਹਿਲਾਂ ਤਾਂ ਕਾਊਂਟਰ ਆਪਣੇ ਇਹਦੇ ਜਿਹੜੇ ਬੁਕਿੰਗ ਵਾਲੇ ਅਸੀਂ ਵਧਾ ਦਿੰਦੇ ਹੈਗੇ ਆ। ਉਸ ਤੋਂ ਬਾਅਦ ਅਸੀਂ ਡਿਪਾਰਟਮੈਂਟ ਪੋਸਟ ਨੇ ਐਨਵੈਲਪ ਖਾਸ ਕਰਕੇ ਇਹ ਤਿਆਰ ਕੀਤੇ ਹੋਏ ਆ, ਜਿਨ੍ਹਾਂ ਦਾ ਰੇਟ ਪੰਦਰਾਂ ਰੁਪਈਏ, ਵੀਹ ਰੁਪਈਏ ਔਰ ਬਾਕਸਸ ਪੰਜਾਹ ਰੁਪਏ ਦਾ ਮਿਲਦਾ ਹੈਗਾ ਆ। ਇਹ ਜਿਹੜੇ ਇਹ ਐਨਵੈਲਪ ਹੈਗੇ ਆ, ਇਹ ਐਨਵੈਲਪ ਵਾਟਰਪਰੂਫ ਹੈਗੇ ਨੇ। ਔਰ ਦੂਜੀ ਗੱਲ ਹੈਗੀ ਹੈ, ਜਦੋਂ ਕਾਊਂਟਰ 'ਤੇ ਅਸੀਂ ਬੁਕਿੰਗ ਕਰਦੇ ਹਾਂ ਔਰ ਡਿਸਪੈਚ ਕਰਦੇ ਹਾਂ, ਸਾਨੂੰ ਦੂਰੋਂ ਪਤਾ ਲੱਗ ਜਾਂਦਾ ਕਿ ਇਹ ਰਾਖੀ ਮੇਲ ਹੈਗੀ ਆ। ਅਸੀਂ ਡਿਸਪੈਚ ਕਰਨ ਸਾਨੂੰ ਕੋਈ ਮੁਸ਼ਕਲ ਨਹੀਂ ਆਉਂਦੀ ਔਰ ਜਲਦੀ ਜਲਦੀ ਇਹ ਆਪਣੇ ਥਾਂ 'ਤੇ ਪਹੁੰਚ ਜਾਂਦੇ ਨੇ। ਇਹਨਾਂ 'ਚ ਇਹ ਸਾਡੀਆਂ ਭੈਣਾਂ ਸਾਰੀਆਂ ਜਿਹੜੀਆਂ ਭੇਜਦੀਆਂ ਨੇ, ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ।
ਸਰ, ਰਕਸ਼ਾ ਬੰਧਨ ਲਾ ਕੇ ਜ਼ਿਆਦਾ ਤੇਜ਼ੀ ਹੋ ਜਾਂਦੀ ਹੈ, ਕੋਈ ਟਾਈਮਿੰਗ ਵੀ ਚੇਂਜ ਕੀਤੀ ਤੁਸੀਂ ਆਪਣੇ ਆਫਿਸਰਾਂ ਦੀ?
ਟਾਈਮਿੰਗ ਸਾਡੀ ਇਸ ਤਰ੍ਹਾਂ ਹੈ ਕਿ ਪਹਿਲਾਂ ਤਾਂ ਅਸੀਂ ਨੋਰਮਲ ਟਾਈਮਿੰਗ 'ਚ ਕੰਮ ਕਰਦੇ ਸੀ, ਪਰ ਹੁਣ ਅਸੀਂ ਆਪਣੀ ਟਾਈਮਿੰਗ ਥੋੜ੍ਹੀ ਚੇਂਜ ਕੀਤੀ ਹੈ। ਅਸੀਂ ਨੌ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਕੰਟੀਨਿਊ ਦੋ ਦੋ ਜਾਂ ਚਾਰ ਕਾਊਂਟਰ ਅਸੀਂ ਆਪਣੇ ਵਧਾਏ ਹੋਏ ਨੇ।
ਸਰ, ਜਿਹੜੇ ਲੋਕ ਆਪਣਾ ਕੋਰੀਅਰ ਤਿਆਰ ਕਰਕੇ ਆਉਂਦੇ ਨੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋ? ਕਈ ਵਾਰ ਉਹ ਮਿਸਟੇਕ ਹੋ ਜਾਂਦੀ ਹੈ ਕਿ ਰਕਸ਼ਾ ਪਹੁੰਚ ਪਹੁੰਚਦੀ ਨਹੀਂ ਉੱਥੇ।
ਇਸ ਤਰ੍ਹਾਂ ਕਿ ਜਿਹੜੇ ਸਾਡੇ ਐਨਵੈਲਪ ਤਿਆਰ ਕੀਤੇ ਹੋਏ ਡਿਪਾਰਟਮੈਂਟ ਪੋਸਟ ਨੇ ਪਾਰਟਿਕੂਲਰਲੀ ਰਾਖੀ ਮੇਲ ਵਾਸਤੇ ਤਿਆਰ ਕੀਤੇ ਹੋਏ ਆ, ਜੇ ਅਸੀਂ ਇਹਨਾਂ ਵਿੱਚ ਭੇਜਾਂਗੇ ਤੇ ਸਾਡੀ ਇਹ ਪ੍ਰਾਇਓਰਟੀ ਬੇਸ 'ਤੇ ਡਿਲੀਵਰ ਹੋਏਗੀ। ਜਿਹੜੇ ਭੈਣਾਂ ਆਪਣੀਆਂ ਜਿਹੜੇ ਰਾਖੀ ਲੈ ਕੇ ਆਉਂਦੀਆਂ ਨੇ, ਆਪਣੇ ਘਰੋਂ ਲੈ ਕੇ ਆਉਂਦੀਆਂ ਨੇ, ਉਹ ਕਈ ਵਾਰ ਉਹ ਐਨਵੈਲਪ ਮਾੜੇ ਹੁੰਦੇ ਨੇ, ਪਾਣੀ ਪੈ ਕੇ ਖਰਾਬ ਹੋ ਜਾਂਦੇ ਨੇ ਜਾਂ ਉੱਪਰ ਰਾਖੀ ਮੇਲ ਨਹੀਂ ਲਿਖਿਆ ਹੁੰਦਾ ਆ, ਉਹਦੇ ਵਿੱਚ ਸਾਨੂੰ ਡਿਸਪੈਚ ਕਰਨ 'ਚ ਔਰ ਡਿਲੀਵਰੀ ਕਰਨ 'ਚ ਥੋੜ੍ਹੀ ਮੁਸ਼ਕਲ ਆਉਂਦੀ ਹੈਗੀ ਆ।
ਮਠਿਆਈ ਵਗੈਰਾ ਵੀ ਜਾ ਰਹੀ ਹੈ ਜੀ ਪੈਕਿੰਗ?
ਮਿਠਾਈ ਜਿਹੜੀ ਪੈਰਿਸ਼ੇਬਲ ਨਹੀਂ ਹੈਗੀ, ਉਹ ਆਪਾਂ ਉਹੀ ਭੇਜ ਸਕਦੇ ਹੈਗੇ ਆ। ਜਿਸ ਤਰ੍ਹਾਂ ਆਪਾਂ ਕੋਈ ਗਿਫਟ ਭੇਜ ਸਕਦੇ ਹਾਂ, ਸਾਡੇ ਕੋਲ ਬੋਕਸਸ ਹੈਗੇ ਆ, ਪਾਰਟੀਕੂਲਰ ਇਸ ਕੰਮ ਵਾਸਤੇ ਹੈਗੇ ਆ। ਅਸੀਂ ਉਹ ਬੋਕਸਸ ਵਿੱਚ ਪਾ ਕੇ ਮਿਠਾਈ ਜਾਂ ਅਸੀਂ ਕੋਈ ਗਿਫਟ ਵਗੈਰਾ ਅਸੀਂ ਉਹ ਭੇਜ ਸਕਦੇ ਹਾਂ।
ਸਰ, ਵਿਦੇਸ਼ਾਂ ਦੇ ਕੋਰੀਅਰ ਤਿਆਰ ਹੋ ਗਏ ਜਾਂ ਸਰਹੱਦੀ ਇਲਾਕੇ ਦੇ ਵੀ ਕੋਰੀਅਰ ਤਿਆਰ ਹੋ ਗਏ?
ਇਹ ਦੋਨਾਂ ਤਰ੍ਹਾਂ ਦੇ ਤਿਆਰ ਹੋ ਰਹੇ ਜੀ। ਆਪਣੇ ਇੰਡੀਆ ਵਿੱਚ ਵੀ ਸਾਡੇ ਬਹੁਤ ਤਿਆਰ ਹੋ ਰਹੇ ਨੇ ਔਰ ਜਿਹੜੇ ਫੋਰਨ ਕੰਟਰੀ ਵਿੱਚ ਸਾਡੇ ਜਿਹੜੀ ਭੈਣਾਂ ਉਹਨਾਂ ਦੇ ਜਿਹੜੇ ਭਰਾ ਉੱਥੇ ਗਏ ਹੋਏ ਨੇ, ਉਹਨਾਂ ਦੇ ਵੀ ਕਾਫੀ ਰੱਖੜੀਆਂ ਜਾ ਰਹੀਆਂ ਨੇ। ਅਤੇ ਇਹ ਰੱਖੜੀ ਜਿਹੜੀ ਆ ਡੇਢ ਮਹੀਨਾ ਪਹਿਲਾਂ ਹੀ ਸਟਾਰਟ ਸਾਡੇ ਡਿਪਾਰਟਮੈਂਟ 'ਚ ਸ਼ੁਰੂ ਹੋ ਗਈ ਸੀ। ਅਸੀਂ ਪਹਿਲਾਂ ਹੀ ਇਹ ਕੰਮ ਸ਼ੁਰੂ ਕਰਤਾ ਸੀ।
ਆਪਣੀ ਧੀ ਨਾਲ ਘਟੀਆ ਹਰਕਤਾਂ ਕਰਨ ਵਾਲੇ ਪਿਓ ਦਾ ਦੇਖੋ ਮਾੜਾ ਹਸ਼ਰ। ਤਸਵੀਰਾਂ ਫਰੀਦਕੋਟ ਦੇ ਪਿੰਡ ਢਾਬ ਸ਼ੇਰ ਸਿੰਘ ਵਾਲਾ ਦੀਆਂ ਨੇ, ਜਿੱਥੇ ਸੱਠ ਸਾਲ ਦੇ ਵਿਅਕਤੀ ਦੇ ਸਿਰ ਤੇ ਕਿਸੇ ਚੀਜ਼ ਨਾਲ ਵਾਰ ਕਰਕੇ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ ਦੀ ਆਧੁਨਿਕ ਤਰੀਕੇ ਨਾਲ ਜਾਂਚ ਕੀਤੀ ਗਈ ਤਾਂ ਮਹਿਜ਼ ਬਾਰਾਂ ਘੰਟੇ ਤੋਂ ਪਹਿਲਾਂ ਹੀ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ, ਜਿਸ ਸੰਬੰਧੀ ਸਾਰੀ ਜਾਣਕਾਰੀ ਐਸਐਸਪੀ ਪ੍ਰਿਗਿਆ ਜੈਨ ਨੇ ਦਿੱਤੀ ਹੈ। ਉਹਨਾਂ ਦੱਸਿਆ ਕਿ ਉਹਨਾਂ ਨੂੰ ਕਤਲ ਦੀ ਸੂਚਨਾ ਮਿਲੀ ਸੀ, ਉਹਨਾਂ ਵੱਲੋਂ ਬਹੁਤ ਹੀ ਬਰੀਕੀ ਨਾਲ ਇਸ ਕਤਲ ਦੀ ਵਾਰਦਾਤ ਦੀ ਜਾਂਚ ਕੀਤੀ ਗਈ। ਕਈ ਐਂਗਲ ਤੋਂ ਇਸ ਕਤਲ ਸੰਬੰਧੀ ਜਾਂਚ ਕਰਨ ਤੋਂ ਬਾਅਦ ਸਾਹਮਣੇ ਆਇਆ ਕਿ ਮ੍ਰਿਤਕ ਦੀ ਪਤਨੀ ਵੱਲੋਂ ਹੀ ਆਪਣੇ ਪਤੀ ਦਾ ਕਤਲ ਕੀਤਾ ਗਿਆ ਸੀ। ਜਾਂਚ ਦੌਰਾਨ ਆਹ ਵੀ ਗੱਲ ਸਾਹਮਣੇ ਆਈ ਹੈ ਕਿ ਮ੍ਰਿਤਕ ਆਪਣੀ ਨਾਬਾਲਗ ਧੀ ਨਾਲ ਗਲਤ ਹਰਕਤਾਂ ਕਰਦਾ ਸੀ।
By the name of Piara Singh, son of Gurdeep Singh, ਉਹਦਾ ਮਰਡਰ ਰਿਪੋਰਟ ਹੋਇਆ ਸੀ ਪਿੰਡ ਢਾਬ ਸ਼ੇਰ ਸਿੰਘ ਵਾਲਾ, ਤੇ ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ ਤੇ ਬਹੁਤ ਹੀ ਸਾਇੰਟਿਫਿਕ ਤੇ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ। ਤੇ ਜਿਵੇਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਤੇ ਸਾਰੇ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ, ਡੌਗ ਸਕੁਆਡ ਵੀ ਪਹੁੰਚਾ, ਫੋਰੈਂਸਿਕ ਟੀਮ ਵੀ ਉੱਥੇ ਪਹੁੰਚੀ ਤੇ all my team, which was led by S P D uh, Jasmeet Singh ji, including D S P D, D S P sub division ਔਰ ਐਸਐਚਓ ਸਾਦਿਕ ਔਰ ਇੰਚਾਰਜ ਸੀਆਈਏ, ਇਹਨਾਂ ਦੀ ਸਾਰੀਆਂ ਵੱਖ-ਵੱਖ ਟੀਮਾਂ ਨੇ ਬਹੁਤ ਮਿਹਨਤ ਕਰਦੇ ਹੋਏ ਇਹ ਪੂਰੇ ਕੇਸ ਦੀ ਗੁੱਥੀ ਜਿਹੜੀ ਹੈਗੀ ਉਹ ਕੱਲ ਸ਼ਾਮ ਤੱਕ ਸੁਲਝਾ ਲਈ। ਇਸ ਕੇਸ 'ਚ ਇਨਫੋਰਮੇਸ਼ਨ ਮਿਲਣ ਤੋਂ ਬਾਅਦ ਅਸੀਂ ਐਫ ਆਈ ਆਰ ਰਜਿਸਟਰ ਕੀਤੀ, F I R number fifty-four under section one hundred three subsection three oblique five P S Sadiq. ਔਰ ਫਾਈਨਲੀ ਸ਼ਾਮ ਤੱਕ, in less than, in fact I would say not even twenty-four hours, ਬਲਕਿ ਅਸੀਂ ਬਾਰਾਂ ਘੰਟਿਆਂ 'ਚ ਹੀ ਜਿਹੜੀ ਮੇਨ ਕਲਪ੍ਰਿਟ ਸੀ ਉਹਨੂੰ ਅਸੀਂ ਆਈਡੈਂਟੀਫਾਈ ਕਰ ਲਿਆ। ਅਨਫੋਰਚੂਨੇਟਲੀ ਇਹ ਜਿਹੜਾ ਡਿਸੀਜ਼ਡ ਸੀ, he was murdered by his own wife, ਜਿਹੜੀ ਗਿਆਨ ਕੌਰ, ਉਹਨਾਂ ਨੇ ਹੀ ਇਹਦਾ ਮਰਡਰ ਕੀਤਾ। ਇਹਦੇ ਪਿੱਛੇ ਮੋਟਿਵ ਇਹ ਸੀ ਕਿ ਇਹ ਅਹ, ਜਿਹੜਾ ਡਿਸੀਜ਼ਡ ਸੀ ਇਹ ਇਹ ਅਹ, ਇਹਦੀ ਬੇਟੀਆਂ ਤੇ ਗਲਤ ਨਜ਼ਰ ਰੱਖਦਾ ਸੀ ਤੇ ਉਹਨੇ ਕੱਲ ਵੀ ਇਹੀ ਕੁਝ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉਹਨੂੰ ਬਚਾਉਣ ਦੇ ਚੱਕਰ 'ਚ ਇਹ ਅਹ, ਜਿਹੜੀ ਲੇਡੀ ਸੀ ਗਿਆਨ ਕੌਰ, ਉਹਨੇ ਆਪਣੀ ਬੇਟੀਆਂ ਨੂੰ ਬਚਾਉਣ ਵਾਸਤੇ ਅਹ, ਉਹ ਤੇ ਵਾਰ ਕੀਤਾ ਔਰ ਉਸ ਇੱਕ ਇੰਜਰੀ की वजह से ਹੀ ਬਲੈਡ ਟੂ ਡੈਥ। ਤੇ ਅਸੀਂ ਇਹ ਵੀ ਕਹਿ ਸਕਦੇ ਨੇ ਕਿ ਇਹ ਇੱਕ ਸੈਲਫ ਡਿਫੈਂਸ 'ਚ ਕੀਤਾ ਗਿਆ ਇੱਕ ਮਰਡਰ ਸੀ ਉਹਨਾਂ ਨੂੰ। ਉਸ ਤੋਂ ਬਾਅਦ ਅਸੀਂ ਜਦੋਂ ਪੂਰੀ ਗਹਿਨ ਪੁੱਛਗਿੱਛ ਕੀਤੀ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀ ਨਿਕਲ ਕੇ ਆਈਆਂ, so the lady has been arrested.
Madam, ਕਿਸ ਚੀਜ਼ ਦੇ ਨਾਲ ਵਾਰ ਕੀਤਾ ਗਿਆ ਸੀ?
ਇਹ ਜਿਹੜਾ ਜੀ ਘਰੇ ਜਿਹੜਾ ਘੋਟਣਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਨਾਲ ਹੀ ਵਾਰ ਕੀਤਾ ਔਰ ਇਹ ਕੋਈ ਪ੍ਰੀ ਮੈਡੀਟੇਟਿਡ ਕੋਈ ਮਰਡਰ ਨਹੀਂ ਸੀ। ਇਹਨੂੰ ਅਸੀਂ crime of passion, time bound ਹੁੰਦਾ ਹੈ ਸਾਰਾ ਕੁਝ as per the new laws. ਤਾਂ ਇਨੀਸ਼ੀਅਲੀ ਜਦੋਂ ਅਸੀਂ ਐਫ ਆਈ ਆਰ ਦਿੱਤੀ ਤੇ ਸਾਡੇ ਕੋਲ ਇਹੀ ਇਨਫੋਰਮੇਸ਼ਨ ਸੀ ਕਿ ਇਹ ਇਕੱਲੇ ਨਹੀਂ ਸੀ, ਇਹਨਾਂ ਦੇ ਕੋਲ ਹੋਰ ਸੀ, ਬਟ ਐਜ਼ ਆਫ now ਇਹ ਕੋਈ ਗੱਲ ਇਹਦੀ ਤਸਦੀਕ ਨਹੀਂ ਹੋਈ। ਅਗਰ ਹੋਗੀ ਤਾਂ then we will let you know.
Madam, ਕਦੋਂ ਕਤਲ ਹੋਇਆ ਸੀ? ਕਿਉਂਕਿ ਸਵੇਰ ਮਾਰਨਿੰਗ, ਕੱਲ ਮਾਰਨਿੰਗ ਪਤਾ ਲੱਗਿਆ ਸੀਗਾ ਕਿ ਰਾਤ ਨੂੰ ਹੀ ਕਤਲ ਹੋ ਗਿਆ ਸੀ ਜਾਂ ਸਵੇਰ?
ਜੀ, ਦਿਸ ਟਾਈਮਲਾਈਨ is ਕਿ ਇਹੀ ਮਤਲਬ ਅਰਲੀ ਮਾਰਨਿੰਗ ਕੇ ਆਸ-ਪਾਸ ਹੀ ਇਹ ਸਾਰਾ ਇਨਸੀਡੈਂਟ ਜਿਹੜਾ ਹੈਗਾ ਵਾਪਰਿਆ ਹੈਗਾ। It is with them. So mother ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਦਾ ਗੁੱਥਮ ਗੁੱਥਾ ਹੋਇਆ, ਤਾਂ ਫਿਰ ਇਹ ਉਸ ਇੱਕ ਸਕਫਲ 'ਚ ਹੀ ਇੱਕ ਕ੍ਰਾਈਮ ਆਫ ਪੈਸ਼ਨ ਹੋਇਆ ਤੇ ਉਹ ਫਿਰ ਜਿਹੜਾ ਉਹਦੇ ਹੱਥ 'ਚ ਆਇਆ, ਉਹਨੇ ਆਪਣੇ ਆਪ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਬੇਟੀਆਂ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਸਿਰ ਤੇ ਵਾਰ ਹੋਇਆ। ਅਬ ਪਿੰਡ ਪਿੰਡੋਂ ਵੀ ਇਹ ਵੈਰੀਫਾਈ ਹੋਇਆ ਔਰ finally multiple accused round up ਹੋਏ ਕੱਲ ਸ਼ਾਮ ਤੱਕ ਔਰ ਉਹ ਸਾਰੇ ਹੀ ਜਿਹੜੇ ਸਸਪੈਕਟ ਸੀ, ਅਸੀਂ ਉਹਨੂੰ ਵੈਰੀਫਾਈ ਕੀਤਾ, ਅ, ਕੜੀ ਤੋਂ ਕੜੀ ਅ- ਅਸੀਂ ਜੋੜੀ ਹੈ ਔਰ ਫਿਰ ਇਹਨਾਂ ਦੇ ਵਰਜ਼ਨਸ ਨੂੰ ਜਦੋਂ ਅਸੀਂ ਮੈਚ ਕੀਤਾ ਤੇ ਫਾਈਨਲੀ ਇਹ ਗੱਲ ਨਿਕਲ ਕੇ ਆਈ। ਇਹਦੇ ਵਿੱਚ ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਕਿ ਅ, ਕਿਉਂਕਿ ਇਹਦੇ 'ਚ ਛੋਟੀ ਬੱਚੀਆਂ ਇਨਵੋਲਵਡ ਹੈਗੀਆਂ, so we wanted to be extremely sure on before making a statement.
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ? Madam, ਬੱਚੇ ਮਾਈਨਰ ਹੈ ਜਿਹੜੀਆਂ
ਜੀ, ਦੋਨੋਂ ਮਾਈਨਰ ਹੈ ਜੀ।
ਹੁਣ ਫਿਰ ਕਿਸ ਤਰ੍ਹਾਂ ਦੀ ਕਾਰਵਾਈ?
ਦੇਖੀਏ, we are as of now ਤਾਂ we have traced this case ਔਰ ਪ੍ਰੋਪਰ ਲੀਗਲ ਓਪੀਨੀਅਨ ਲੈ ਕੇ ਅਸੀਂ ਇਹਨੂੰ ਜਿਹੜੀ ਸਹੀ ਗੱਲ ਹੋਈ ਹੈ, ਉਹੀ ਅਸੀਂ ਮਿਸਲ ਤੇ ਲਾਵਾਂਗੇ ਜੀ, ਕਿ ਜਿਹੜੀ ਮਦਰ ਹੈਗੀ, ਉਹਨੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਇਹ ਇੱਕ ਗੁੱਥਮ ਗੁੱਥਾ ਔਰ ਉਸਮੇਂ ਇੱਕ ਇਹ ਇੱਕ ਅਟੈਕ ਹੋਇਆ। ਸੋ we will ensure ਕਿ justice is served. Police will try their best.
ਪੰਦਰਾਂ ਅਗਸਤ ਦੇ ਮੱਦੇਨਜ਼ਰ ਪਟਿਆਲਾ ਦੇ ਪੋਲੋ ਗਰਾਊਂਡ ਵਿਖੇ ਅੱਜ ਫੁੱਲ ਡਰੈਸ ਰਿਹਰਸਲ ਕੀਤੀ ਗਈ ਹੈ, ਜਿਸ ਵਿੱਚ ਪਟਿਆਲਾ ਪੁਲਿਸ ਦੀ ਪੂਰੀ ਟੀਮ ਦੇ ਨਾਲ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਤੇ ਡੀਸੀ ਪਟਿਆਲਾ ਸ਼ੌਕਤ ਅਹਿਮਦ ਪਰੇ ਮੌਜੂਦ ਰਹੇ ਨੇ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਐਸਐਸਪੀ ਡਾਕਟਰ ਨਾਨਕ ਸਿੰਘ ਨੇ ਕਿਹਾ ਹੈ ਕਿ ਪੰਦਰਾਂ ਅਗਸਤ ਦੇ ਮੱਦੇਨਜ਼ਰ ਸਾਡੇ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਸੀਂ ਬਾਹਰੋਂ ਵੀ ਫੋਰਸ ਮੰਗਵਾਈ ਹੈ। ਇਸ ਦੇ ਨਾਲ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ, ਜੇਕਰ ਤੁਹਾਨੂੰ ਕੋਈ ਸ਼ੱਕੀ ਵਿਅਕਤੀ ਜਾਂ ਫਿਰ ਸ਼ੱਕੀ ਚੀਜ਼ ਦਿਖਾਈ ਦਿੰਦੀ ਹੈ ਤਾਂ ਤੁਰੰਤ ਇੱਕ ਸੌ ਬਾਰਾਂ ਤੇ ਕਾਲ ਕਰਕੇ ਪੁਲਿਸ ਨੂੰ ਦੱਸਿਆ ਜਾਵੇ।
ਜਿਵੇਂ ਡੀਸੀ ਸਾਹਿਬ ਨੇ ਦੱਸਿਆ, ਅੱਜ ਤੇਰਾਂ ਤਰੀਕ ਨੂੰ, ਦੋ ਦਿਨ ਪਹਿਲਾਂ ਅਸੀਂ ਫੁੱਲ ਡਰੈਸ ਰਿਹਰਸਲ ਕਰਦੇ ਹਾਂ ਪੰਦਰਾਂ ਅਗਸਤ ਦੀ। ਸੋ ਅੱਜ ਉਹ ਕੀਤੀ ਗਈ ਹੈ, ਸਾਡੇ ਵੱਲੋਂ ਡਿਪਲੋਇਮੈਂਟ ਕੀਤੀ ਗਈ ਹੈ। ਡਿਪਲੋਇਮੈਂਟ ਸਾਰੀ ਮੁਸਤੈਦ ਹੈ, ਪੂਰੇ ਤਰੀਕੇ ਨਾਲ ਉਹਨਾਂ ਨੂੰ ਬਰੀਫ ਕੀਤਾ ਗਿਆ। ਜਿਹੜੀਆਂ ਸਾਡੇ ਕੋਲ ਇਨਪੁਟਸ ਨੇ, ਉਹਨਾਂ ਦੇ ਅਕੋਰਡਿੰਗਲੀ ਡਿਊਟੀਆਂ ਲਾਈਆਂ ਗਈਆਂ ਨੇ ਤੇ sufficient deployment and we'll ensure ਕਿ ਫ੍ਰੀ ਤੇ ਬਿਲਕੁਲ ਵਿਦਆਊਟ ਐਨੀ ਇਨਸੀਡੈਂਟ ਆਪਣਾ ਜਿਹੜਾ ਪੰਦਰਾਂ ਅਗਸਤ ਦਾ ਫੰਕਸ਼ਨ ਇੰਡੀਪੈਂਡੈਂਸ ਡੇ ਦਾ, ਉਹ ਸੈਲੀਬ੍ਰੇਟ ਕਰਨ।
ਡਿਊਟੀ ਦੇ ਮੱਦੇਨਜ਼ਰ ਕਿਸ ਤਰ੍ਹਾਂ ਦੀ ਚੈਕਿੰਗ?
ਬਿਲਕੁਲ ਜੀ, Run up to Independence Day ਸਾਡੀਆਂ ਪਿਛਲੇ ਪੰਦਰਾਂ ਦਿਨ ਤੋਂ ਅਲੱਗ-ਅਲੱਗ ਤਰ੍ਹਾਂ ਦੇ ਆਪਰੇਸ਼ਨਸ ਚੱਲ ਰਹੇ ਨੇ। ਸਾਨੂੰ ਬਾਹਰੋਂ ਵੀ ਫੋਰਸ ਮਿਲੀ ਹੈ, ਉਹਦੇ ਨਾਲ ਵੀ ਅਸੀਂ ਸੈਚੂਰੇਟ ਕਰ ਰਹੇ ਹਾਂ ਆਪਣੇ ਡਿਸਟ੍ਰਿਕਟ ਨੂੰ, ਸਿਟੀ ਨੂੰ। ਸੋ ਕੱਲ ਵੀ ਤੁਸੀਂ ਦੇਖਿਆ ਹੋਊਗਾ ਹੈਵੀ ਨਾਕਾਬੰਦੀ ਸੀ, ਅੱਜ ਵੀ ਉਹ ਹੈਵੀ ਨਾਕਾਬੰਦੀ ਕੰਟੀਨਿਊ ਰਹੂਗੀ ਤੇ ਪੰਦਰਾਂ ਤਰੀਕ ਤੱਕ ਕੰਟੀਨਿਊ ਰਹੇਗੀ ਤੇ ਉਸ ਤੋਂ ਬਾਅਦ ਵੀ ਅਸੀਂ ਰਿਵਿਊ ਕਰਾਂਗੇ ਤੇ ਲੋੜ ਹੋਏਗੀ ਤੇ ਉਸ ਤੋਂ ਬਾਅਦ ਵੀ ਕੰਟੀਨਿਊ ਰਹੇਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰ, ਸਾਥ ਦਿੱਤਾ ਜਾਵੇ?
ਲੋਕਾਂ ਨੂੰ ਇਹ ਅਪੀਲ ਹੈ ਕਿ ਜੇ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਆਦਮੀ ਦਿਸਦਾ ਹੈ, ਉਹਦੇ ਬਾਰੇ ਇੱਕ ਸੌ ਬਾਰਾਂ ਤੇ ਇਨਫੋਰਮ ਕਰਨ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਜੋ ਅਸੀਂ ਉਹਦੇ ਖਿਲਾਫ ਐਕਟ ਕਰ ਸਕੀਏ ਤੇ ਆਪਣੀ ਜਿਹੜੀ ਇੰਡੀਪੈਂਡੈਂਸ ਡੇ ਦਾ ਫੰਕਸ਼ਨ ਹੈ, ਉਹਨੂੰ ਵਿਦਆਊਟ ਐਨੀ ਇਨਸੀਡੈਂਟ ਨੇਪਰੇ ਚਾੜ੍ਹ ਸਕੀਏ।
ਅ, ਸਾਡੇ ਕੋਲ ਜਿਹੜੀ ਐਪਲੀਕੇਸ਼ਨਸ ਆਈਆਂ ਨੇ, ਉਹਦੀ ਇੱਕ ਕਮੇਟੀ ਬਣਾਈ ਹੋਈ ਹੈ ਤੇ ਕਮੇਟੀ ਜਿਹੜੀ ਹੈਗੀ ਆ, ਉਹਨਾਂ ਦਾ ਜਿਹੜਾ ਉਹਨਾਂ ਨੇ ਡਾਕੂਮੈਂਟ ਸਾਨੂੰ ਦਿੱਤੇ ਨੇ, ਉਹਨਾਂ ਨੂੰ ਇੱਕ ਵਾਰ ਵੇਖ ਕੇ ਉਸ ਤੋਂ ਬਾਅਦ ਹੀ ਆਪਾਂ ਅੱਜ ਜਾਂ ਕੱਲ ਤੱਕ ਉਹਨੂੰ ਜਿਹੜਾ ਹੈਗਾ ਫਾਈਨਲ ਕਰ ਦੇਵਾਂਗੇ। ਤੇ ਪਰ ਆਪਾਂ ਕੋਸ਼ਿਸ਼ ਇਹ ਕਰ ਰਹੇ ਹਾਂ ਕਿ ਜੇ ਕੋਈ ਵਿਅਕਤੀ ਅ, ਇਹੋ ਜਿਹਾ ਵੀ ਇੱਕ ਹਾਲ ਦੀ ਘੜੀ ਮੈਂ ਤੁਹਾਨੂੰ ਤੁਹਾਡੇ ਅ, ਰਾਹੀਂ ਜਿਹੜਾ ਹੈਗਾ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਬਹੁਤ ਸਾਰੇ ਇਹੋ ਜਿਹੇ ਵੀ ਲੋਕ ਹੁੰਦੇ ਨੇ ਜਿਹੜਾ ਵੀਹ ਸਾਲ, ਪੱਚੀ ਸਾਲ ਤੋਂ ਬਿਲਕੁਲ ਅ, ਚ- ਚ- ਲੁਕੋ ਕੇ, ਚੁੱਪ ਕੇ ਆਪਣਾ ਕੰਮ ਕਰਦੇ ਹੈ ਤੇ ਬਹੁਤ ਉਹਨਾਂ ਨੂੰ ਉਹ ਜ਼ਿਆਦਾ ਲੋਕਾਂ ਦੇ ਨਾਲ, ਮਤਲਬ ਪਬਲਿਕ ਰਿਪਰੈਜ਼ੈਂਟੇਟਿਵਸ ਦੇ ਨਾਲ ਜਾਂ ਐਡਮਿਨਿਸਟ੍ਰੇਸ਼ਨ ਦੇ ਨਾਲ ਨੇ ਖੁਦ ਨਹੀਂ ਮਿਲਦੇ, ਪਰ ਆਪਣੀ ਤਰਫੋਂ, ਕਿਉਂਕਿ ਕੋਈ ਸਿਰੇ ਐਸੇ ਹੁੰਦੇ ਹੈ ਕਿ ਜੀ ਮੈਂ ਆਪਣਾ ਕੋਈ ਇਸ ਤਰੀਕੇ ਦਾ ਨਾਲ ਜਿਹੜਾ ਪਬਲਿਸਿਟੀ ਨਹੀਂ ਕਰਾਉਣਾ ਚਾਹੁੰਦਾ। ਤੇ ਜੇ ਇਸ ਤਰੀਕੇ ਦੇ ਵੀ ਕੋਈ ਵਿਅਕਤੀ ਹੈਗੇ ਆ, ਉਹ ਸੈਪਰੇਟਲੀ ਮੈਨੂੰ ਆਪਣਾ ਬਾਇਓਡਾਟਾ ਜਾਂ ਡਿਟੇਲਸ ਜਿਹੜੇ ਹੈਗੇ ਆ, ਉਹ ਸਾਨੂੰ ਆਫਿਸ ਵਿੱਚ ਸਬਮਿਟ ਕਰ ਦੇਣ। ਆਪਾਂ ਚਾਹੁੰਦੇ ਹਾਂ ਕਿ ਇਸ ਤਰੀਕੇ ਕੇ ਲੋਕਾਂ ਨੂੰ ਵੀ ਅ, ਜਿਹੜਾ ਹੈਗਾ ਸਨਮਾਨਿਤ ਕਰਨਾ ਚਾਹੀਦਾ। ਤੇ ਪਰ ਜਿਹੜੇ ਵੀ ਸਾਡੇ ਕੋਲ ਐਪਲੀਕੇਸ਼ਨਸ ਆਈਆਂ ਨੇ, ਭਾਵੇਂ ਉਹ ਸਮਾਜ ਸੇਵੀ ਸੰਸਥਾਵਾਂ ਹੋਣ, ਭਾਵੇਂ ਆਪਣੇ EMPLOYEES ਹੋਣ, ਜਿਨ੍ਹਾਂ ਨੇ ਵਧੀਆ ਕੰਮ ਕੀਤਾ ਹੋਇਆ ਹੈ, ਉਹਨਾਂ ਸਾਰਿਆਂ ਨੂੰ ਆਪਾਂ ਇਸ ਵਾਰ ਜਿਹੜਾ ਹੈਗਾ ਅ, ਇੱਥੇ ਸਨਮਾਨਿਤ ਕਰਾਂਗੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।